ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਇੱਧਰ ਸੂਰਜ ਬਹੁਤ ਹੀ ਸੋਹਣਾ ਬੱਦਲਾਂ ਦੇ ਵਿੱਚ ਨਿੰਮਾ ਨਿੰਮਾ ਚੜ੍ਹਨ ਡਿਆ ਵਾ। ਟਾਈਮ ਕੋਈ ਹੈਗਾ ਵਾ 7:45 ਦਾ। ਇੱਧਰ ਆਪਾਂ ਪਾਣੀ ਵੇਖਣ ਆਏ ਸੀ ਟੈਂਕੀਆਂ ਤੇ ਕਿ ਚੜ੍ਹਨ ਡਿਆ ਕਿ ਨਹੀਂ। ਤੇ ਇੱਧਰ ਚਲੋ ਅੱਜ ਤੁਹਾਨੂੰ ਛੱਤ ਦੀ ਸੈਰ ਕਰਾ ਦਿੰਨੇ ਆ ਤੇ ਆਪਣੇ ਸਾਰੇ ਬੰਨੇ ਤੁਹਾਨੂੰ ਵਿਖਾ ਦਿੰਨੇ ਆ ਕਿਸ ਤਰ੍ਹਾਂ ਦੇ ਆ। ਇੱਧਰ ਦੇਖੋ, ਛੱਤ ਪੂਰੀ ਜਿਹੜੀ ਆ ਨਾ ਕਾਈ ਕਾਈ ਹੋਈ ਪਈ ਆ। ਮੀਂਹ ਦੇ ਵਿੱਚ ਛੱਤ ਤੇ ਜਿਹੜਾ ਵਾ ਜੀ ਨਹੀਂ ਕਰਦਾ ਆਉਣ ਦਾ ਕਿ ਕਿਤੇ ਡਿੱਗ ਹੀ ਨਾ ਜਾਈਏ। ਇੱਧਰ ਵੀ ਦੇਖੋ, ਮਤਲਬ ਰਿਹਾਇਸ਼ੀ ਇਲਾਕਾ ਵਾ ਬੜਾ ਵਧੀਆ। ਤੇ ਇੱਧਰ ਆ ਸਾਡਾ ਆਪਣਾ ਹੀ ਘਰ ਆ, ਸਾਡੇ ਚਾਚਾ ਜੀ ਦਾ ਘਰ ਆ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਸੋ ਨਵੀਂ ਬਿਲਡਿੰਗ ਤਿਆਰ ਹੋਣ ਡਈ ਆ। ਦੇਖੋ, ਆ ਸਾਡਾ ਵਾ ਸਭ ਦਾ ਵਿਹੜਾ। ਤੇ ਇੱਧਰ ਰੂਮ ਬਣਨ ਡਏ ਨਵੇਂ ਨਵੇਂ, ਠੀਕ ਹੈ। ਆ ਸੈਕਿੰਡ ਮੰਜ਼ਲ ਆ, ਆ ਥਰਡ ਮੰਜ਼ਲ ਆ। ਹੈਂ। ਤੇ ਹਜੇ ਉੱਤੇ ਬਣੂਗਾ। ਇੱਧਰ ਸੀੜ੍ਹੀਆਂ ਦਾ ਜੁਗਾੜ ਹੋਣ ਡਿਆ, ਦੇਖੋ। ਤੇ ਛੱਤ ਤੇ ਆ ਖਲਾਰ ਪਿਆ, ਮਿਸਤਰੀਆਂ ਦਾ ਕੰਮ ਹੋਇਆ ਸੀ ਇੱਧਰੋਂ ਦੀ, ਤੇ ਉਹੀ ਜਿਹੜਾ ਖਲਾਰ ਖਲੂਰ ਪਿਆ ਹੋਇਆ। ਛੱਤ ਤੇ ਕੁਝ ਖਾਸ ਵੇਖਣ ਦੀਆਂ ਚੀਜ਼ਾਂ ਨਹੀਂ ਆ, ਪਰ ਫਿਰ ਵੀ ਕਦੀ ਕਦੀ ਜੀ ਕਰਦਾ ਕਿ ਛੱਤ ਤੇ ਜਾ ਕੇ ਥੋੜ੍ਹਾ ਜਿਹਾ ਵੀਡੀਓ ਸ਼ੂਟ ਕਰੀਏ। ਤੇ ਇੱਧਰ ਦੇਖੋ, ਛੱਤ ਪੂਰੀ ਸਾਫ਼ ਹੋਣ ਵਾਲੀ, ਕਿਉਂਕਿ ਇੱਧਰ ਨਾ ਸਮਾਨ ਪਿਆ ਰਹਿੰਦਾ ਤੇ ਬੜੀ ਕਾਈ ਜਿਹੀ ਜੰਮ ਜਾਂਦੀ। ਤੇ ਇੱਧਰ ਆਪਾਂ ਪਾਣੀ ਵੇਖਣ ਆਏ ਸੀ, ਪਾਣੀ ਪੂਣੀ ਵੇਖ ਲਿਆ। ਹੁਣ ਆਪਾਂ ਚੱਲਦੇ ਹਾਂ ਥੱਲੇ, ਕਿਉਂਕਿ ਸੋਚਿਆ ਕਿ ਅੰਦਾਜ਼ਾ ਜਿਹਾ ਹੋ ਜਾਊਗਾ ਕਦੋਂ ਕੁ ਮੋਟਰ ਬੰਦ ਕਰਨੀ ਆ। ਤੇ ਸੋ ਆਪਣਾ ਵੀ ਇੱਧਰ ਆਪਣਾ ਵੀ ਕੰਮ ਜਿਹੜਾ ਵਾ ਹੋਣ ਵਾਲਾ ਵਾ, ਕੁਛ ਕੁਛ ਕੰਮ ਬਾਕੀ ਆ। ਤੇ ਪੌੜੀਆਂ ਦੇ ਵਿੱਚ ਅਕਸਰ ਹੀ ਜਿਹੜਾ ਖਲਾਰ ਆ ਜਾਂਦਾ ਵਾ, ਕਿਉਂਕਿ ਜਦੋਂ ਮੀਂਹ ਮੂੰਹ ਪੈਂਦਾ ਨਾ, ਝੰਬ ਆਉਂਦੀ ਆ। ਆਈਡੀਆ ਹੋ ਗਿਆ ਕਿ ਹੁਣ ਅੱਧਾ ਘੰਟਾ ਮੋਟਰ ਚੱਲੂਗੀ ਤੇ ਪਾਣੀ ਜਿਹੜਾ ਭਰ ਜੂਗਾ। ਤੇ ਜਗ੍ਹਾ ਜਿੰਨੀ ਵੀ ਹੋਵੇ ਓਨੀ ਘੱਟ ਆ। ਉਧਰ ਕੱਪੜੇ ਜੋੜ ਕੇ ਰੱਖੇ। ਛੱਤ ਤੇ ਆਪਾਂ ਨੂੰ ਇੱਕ ਮਿਲ ਗਿਆ ਸੀ ਵਲੌਗਰ ਤੇ ਆਪਾਂ ਉਹਦੇ ਨਾਲ ਗੱਲਾਂ ਕਰਨ ਲੱਗ ਪਏ ਤੇ ਉਹ ਆਪਣੀ ਵੀਡੀਓ ਸ਼ੂਟ ਕਰਨ ਡਿਆ ਸੀ ਤੇ ਮੈਂ ਉਹਨੂੰ ਦੱਸਿਆ ਕਿ ਮਤਲਬ ਵੀਡੀਓ ਸ਼ੂਟ ਕਰਨ ਦੇ, ਕਾਹਤੇ ਵੀਡੀਓ ਸ਼ੂਟ ਕਰਦੇ ਹਨਾ। ਉਹਨੇ ਵੀ ਦੱਸਿਆ ਕਿ ਆਪਾਂ ਫਿਟਨੈਸ ਤੇ ਵੀਡੀਓ ਸ਼ੂਟ ਕਰਦੇ। ਮੈਂ ਕਿਹਾ ਠੀਕ ਹੈ, ਚੰਗੀ ਗੱਲ ਆ। ਸਵੇਰੇ ਸਵੇਰੇ ਆਪਣੀ ਵੀਡੀਓ ਬਣਾਉਣ ਡਿਆ ਸੀ ਉਹ ਤੇ ਮੈਂ ਫਿਰ ਆ ਗਈ।
ਉਹਦਾ ਵੀ ਸ਼ਾਇਦ ਡਿਊਟੀ ਦਾ ਟਾਈਮ ਹੋਇਆ ਸੀ। ਮੈਂ ਵੀ ਥੱਲੇ ਨਾਸ਼ਤਾ ਨੂਸ਼ਤਾ ਆਪਾਂ ਕਰ ਲਿਆ ਵਾ ਤੇ ਹਜੇ ਪੂਰਾ ਖਲਾਰ ਪਿਆ ਹੋਇਆ ਘਰ ਦੇ ਵਿੱਚ। ਕੰਬਲ ਕੁੰਬਲ ਸਭ ਜੋੜਨ ਵਾਲੇ ਆ। ਵੰਸ਼ ਨੂੰ ਘੱਲਾਤਾ ਆਪਾਂ ਸਕੂਲ, ਕਿਉਂਕਿ ਵੰਸ਼ ਦੀ ਤਬੀਅਤ, ਵੈਸੇ ਵੰਸ਼ ਸਵੇਰੇ ਕਹਿਣ ਡਿਆ ਸੀ ਕਿ ਮੈਨੂੰ ਚੰਗਾ ਨਹੀਂ ਲੱਗਣ ਡਿਆ, ਪਰ ਮੈਂ ਕਿਹਾ ਨਹੀਂ ਬੇਟਾ, ਜਾਣਾ ਤੇ ਪੈਣਾ ਹੀ ਆ, ਪੇਪਰ ਆ, ਹਨਾ। ਉੱਦਾਂ ਵੀ ਇਹ ਨਾ ਬੱਚਿਆਂ ਨੂੰ ਹੁੰਦਾ ਵਾ ਕਿ ਸਾਡੀ ਤਬੀਅਤ ਖਰਾਬ ਆ, ਘਰੇ ਰਹਿੰਦੇ ਤੇ ਬਹੁਤ ਜ਼ਿਆਦਾ ਫੋਨ ਵੇਂਹਦੇ ਆ। ਜਦੋਂ ਕਿ ਸਰਦੀ ਆ, ਬੁਖਾਰ ਆ ਤੇ ਸਿਰ ਤੇ ਵੈਸੇ ਹੀ ਭਾਰਾ ਵਾ। ਉਸ ਤੋਂ ਬਾਅਦ ਹੁਣ ਆਪਾਂ ਉੱਤੋਂ ਦੀ ਫੋਨ ਵੇਖਾਂਗੇ ਤੇ ਸਿਰ ਨੇ ਤੇ ਹੋਰ ਜ਼ਿਆਦਾ ਜਿਹੜਾ ਵਾ ਭਾਰਾ ਹੋ ਜਾਣਾ ਵੇਖ ਵੇਖ ਕੇ, ਹਨਾ। ਤੇ ਘਰੇ ਰਹਿ ਕੇ ਕਿਹੜੀ ਰੈਸਟ ਕਰਨੀ ਬੱਚਿਆਂ ਨੇ, ਇਹਨਾਲੋਂ ਚੰਗਾ ਜਾਓ ਸਕੂਲ। ਚਾਹ ਚੂ ਬਣਾ ਕੇ ਦਿੱਤੀ, ਨਾਸ਼ਤਾ ਨੂਸ਼ਤਾ ਕਰਾਇਆ ਤੇ ਇੱਕ ਵਾਰੀ ਰਾਤੀ ਜਿਹੜਾ ਚਾਹ ਬਣਾਈ ਉਹਨਾਂ ਉਹਨੂੰ ਬੜਾ ਫਰਕ ਪਿਆ। ਇੱਕ ਵਾਰੀ ਦੁਪਹਿਰੇ ਆਊਗਾ, ਫਿਰ ਬਣਾ ਦਾਂਗੇ। ਇੱਕ ਦੋ ਦਿਨ ਮੀਂਹ ਦੇ ਵਿੱਚ ਪੂਰਾ ਫੁੱਲ ਭਿੱਜ ਭਿੱਜ ਕੇ ਆਉਂਦਾ ਰਿਹਾ, ਇਸੇ ਕਰਕੇ ਹੀ ਉਹਦੀ ਜਿਹੜੀ ਨਾ ਤਬੀਅਤ ਜਿਹੜੀ ਖਰਾਬ ਹੋ ਗਈ। ਵੈਸੇ ਤਬੀਅਤ ਹੋਰ ਇੱਕ ਕਾਰਨ ਵੀ ਆ, ਅਸੀਂ ਨਾ ਬਹੁਤ ਚਿਰਾਂ ਤੋਂ, ਕਰੋਨਾ ਤੋਂ ਹੀ ਜਾਂ ਉਸ ਤੋਂ ਪਹਿਲਾਂ ਹੀ ਅਸੀਂ ਠੰਡਾ ਪਾਣੀ ਨਹੀਂ ਸੀ ਪੀਂਦੇ। ਫਰਿੱਜ ਦੇ ਵਿੱਚ ਮੈਂ ਪਾਣੀ ਰੱਖਦੀ ਨਹੀਂ ਸੀ ਬਿਲਕੁਲ। ਤੇ ਐਰਕੀ ਪਹਿਲੀਆਂ ਗਰਮੀਆਂ ਵਾ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਨਾ ਫਰਿੱਜ ਦੇ ਵਿੱਚ ਇੱਕ ਬੋਤਲ ਰੱਖੀ ਆ ਭੈਣ ਭਰਾਵਾਂ ਨੇ ਤੇ ਵਿੱਚ ਮਿਕਸ ਕਰ ਕਰਕੇ ਪੀਂਦੇ ਆ। ਬਾਹਰੋਂ ਗਰਮ ਗਰਮ ਦੌੜੇ ਦੌੜੇ ਆਏ, ਆ ਕੇ ਠੰਡਾ ਪਾਣੀ ਪੀ ਲਿਆ। ਉਹਦੇ ਚਲਦੇ ਅੱਜ ਹੁਣ ਫਰਿੱਜ ਦੀ ਬੋਤਲ ਕੱਢ ਲੂੰਗੀ, ਬੋਤਲਾਂ ਜਿਹੜੀਆਂ ਗਾਇਬ ਕਰ ਦੂੰਗੀ। ਜੇ ਮੈਂ ਉੱਥੇ ਬੋਤਲ ਲਾਗੇ ਬੰਨੇ ਰੱਖੀ, ਇਹਨਾਂ ਨੇ ਫਿਰ ਭਰ ਕੇ ਉਹਦੇ ਵਿੱਚ ਵਾੜ ਦੇਣੀ ਆ। ਤੇ ਅੱਜ ਮੈਂ ਬੋਤਲਾਂ ਹੀ ਗਾਇਬ ਕਰ ਦੇਣੀਆਂ, ਕਿਉਂਕਿ ਮੈਂ ਤੇ ਨਾਰਮਲ ਹੀ ਪਾਣੀ ਪੀਂਦੀ ਆ, ਘੜੇ ਦਾ ਪਾਣੀ ਪੀਂਦੀ ਆ। ਕਈ ਵਾਰ ਤਾਂ ਮੈਂ ਇੰਨਾ ਹੁੰਦਾ ਬਾਲਟੀ ਦਾ ਹੀ ਪਾਣੀ ਪੀ ਲੈਂਦੀ ਤੇ ਘੜੇ ਦਾ, ਕਿਉਂਕਿ ਅਸੀਂ ਪਾਣੀ ਜਿਹੜਾ ਸਟੋਰ ਕਰਕੇ ਰੱਖਦੇ ਹਾਂ। ਕਈ ਵਾਰੀ ਸਾਡਾ ਪਾਣੀ ਨਹੀਂ ਆਉਂਦਾ, ਇੱਕ ਦੋ ਦਿਨ ਤੱਕ ਅਸੀਂ ਉਹਨੂੰ ਸਟੋਰ ਕਰਕੇ ਰੱਖ ਲਈਦਾ ਪਾਣੀ ਨੂੰ, ਇਹ ਸੋਚ ਕੇ ਕਿ ਮਤਲਬ ਜੇ ਨਾ ਆਇਆ ਤੇ ਫਿਰ। ਇਸ ਕਰਕੇ ਬਾਲਟੀ 'ਚ ਹੋਵੇ ਜਾਂ ਘੜੇ 'ਚ ਹੋਵੇ, ਹਾਂ ਇਹ ਜ਼ਰੂਰ ਆ ਪਾਣੀ ਨੂੰ ਬੋਇਲ ਕਰ ਲਈਦਾ ਵਾ ਜਿੰਨੀ ਕੁ ਲੋੜ ਹੁੰਦੀ ਆ। ਦੋ ਪਤੀਲੇ ਰਾਤ ਉਬਾਲ ਲਏ, ਦੋ ਸਵੇਰੇ ਉਬਾਲ ਲਈਦੇ ਆ। ਠੰਡਾ ਜਦੋਂ ਹੋ ਜਾਂਦਾ ਨਾਰਮਲ ਟੈਂਪਰੇਚਰ 'ਚ, ਉਦੋਂ ਉਹਨੂੰ ਘੜੇ 'ਚ ਪਾ ਦਈਦਾ ਵਾ। ਤੇ ਕਿਉਂਕਿ ਬਰਸਾਤ ਦੇ ਵਿੱਚ ਪਾਣੀ ਵੈਸੇ ਉਬਾਲਣਾ ਬਹੁਤ ਜ਼ਰੂਰੀ ਆ, ਪਰ ਜਿਉਂ ਤੋਂ ਕਰੋਨਾ ਹੋਣ ਤੋਂ ਪਹਿਲਾਂ ਤੋਂ ਹੀ ਅਸੀਂ ਪਾਣੀ ਜਿਹੜਾ ਉਬਾਲ ਉਬਾਲ ਕੇ ਪੀਂਦੇ ਆ, ਕਿਉਂਕਿ ਇਹ ਪਾਣੀ ਜਿਹੜੇ ਹੁੰਦੇ ਆ ਇੱਦਾਂ ਹੀ ਨਦੀ ਦੇ ਦੋ ਚਾਰ ਵਾਰ ਫਿਲਟਰ ਕਰਕੇ ਪਾਣੀ ਦਿੱਤਾ ਹੁੰਦਾ, ਬਹੁਤ ਜ਼ਿਆਦਾ ਇਹਨੂੰ ਫਿਲਟਰ ਨਹੀਂ ਕਰਦੇ ਆ। ਤੇ ਘੜੇ ਦੇ ਵਿੱਚ ਪਾਉਣ ਨਾਲ ਕੀ ਆ ਕਿ ਉਹਦੇ ਜਿਹੜੇ ਵਿੱਚ ਮਤਲਬ ਜਿਹੜੀ ਰਸਤੇ ਦੇ ਵਿੱਚ ਉਹਨੂੰ ਗੰਦਗੀ ਮਿਲਣ ਦੀ ਆ ਪਾਈਪਾਂ ਦੇ ਵਿੱਚ ਕਿੱਦਾਂ ਵਾ, ਹਨਾ, ਉਹ ਜਿਹੜੀ ਆ ਇੱਕ ਉਬਾਲੇ ਦੇ ਨਾਲ ਠੀਕ ਹੋ ਜਾਂਦੀ ਆ। ਤੇ ਇਸ ਕਰਕੇ ਆਪਣਾ ਦਾ ਲੱਗਾ ਨਹੀਂ, ਐਕਵਾਗਾਰਡ ਵਗੈਰਾ ਨਹੀਂ ਲੱਗਾ। ਇੱਕ ਵਾਰੀ ਲਿਆਂਦਾ ਸੀ ਤੇ ਬਹੁਤ ਜ਼ਿਆਦਾ ਗੰਦਾ ਪਾਣੀ, ਉਹ ਬੜੀ ਛੇਤੀ ਜਾਮ ਹੋ ਜਾਂਦਾ ਸੀ, ਬੰਦ ਹੀ ਖਤਮ ਕਰਤਾ ਉਹਨੂੰ। ਸੋ ਠੀਕ ਆ ਜੀ, ਗੱਲਾਂ ਬਾਤਾਂ ਕਰ ਲਈਆਂ ਬੈਠਿਆਂ ਬੈਠਿਆਂ ਨੇ, ਨਾਸ਼ਤਾ ਕਰਕੇ ਹੋ ਗਏ ਸੀ ਫ੍ਰੀ। ਇੱਧਰ ਅੱਜ ਵੰਸ਼ ਦੀ ਨਾ ਪੈਂਟ ਵੀ ਇੱਕ ਸਕੂਲ ਵਾਲੀ ਜਿਹੜੀ ਨਾ ਪਾਉਣ ਵਾਲੀ ਥੋੜ੍ਹੀ ਜਿਹੀ ਉੱਧੜ ਗਈ ਸੀ। ਸਵੇਰੇ ਸਵੇਰੇ ਸਭ ਤੋਂ ਪਹਿਲਾਂ ਤੇ ਮੈਂ ਉਹਦੇ ਤੇ ਲਾਇਆ ਤੋਪਾ, ਕਿਉਂਕਿ ਫਿਰ ਵੱਧਦੀ ਵੱਧਦੀ ਵੱਧ ਜਾਣੀ ਤੇ ਚੰਗੀ ਨਹੀਂ ਲੱਗਦੀ।
ਉਹਨੂੰ ਤੋਪਾ ਲਗਾ ਕੇ ਵੰਸ਼ ਨੂੰ ਤਿਆਰ ਤਿਉਰ ਕਰਤਾ ਤੇ ਵੰਸ਼ ਨੂੰ ਰੋਟੀ ਰਾਟੀ ਦੇ ਕੇ ਉਹਨੂੰ ਬਿਠਾਤਾ। ਫਿਰ ਆਪਾਂ ਵੀ ਆਪਣਾ ਇਸ਼ਨਾਨ ਪਾਣੀ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਵੀ ਚਲੋ ਹੋ ਗਿਆ, ਅੱਧਿਓਂ ਜ਼ਿਆਦਾ ਕੰਮ ਹੋ ਚੁੱਕਿਆ ਵਾ। ਹੁਣ ਬੀਬੀਆਂ ਦਾ ਕੰਮ ਤੇ ਭਾਵੇਂ ਸਾਰਾ ਦਿਨ ਨਾ ਖਤਮ ਹੋਵੇ, ਰਸੋਈ ਦਾ ਕੰਮ ਮੇਨ ਹੁੰਦਾ, ਭਾਂਡੇ ਧੋ ਲਓ, ਰਸੋਈ ਸਾਫ਼ ਕਰ ਲਓ, ਹੈ ਨਾ, ਨਾਸ਼ਤਾ ਬਣਾ ਲਓ, ਉਹ ਕੰਮ ਜਿਹੜਾ ਆਪਾਂ ਹੋ ਚੁੱਕਿਆ ਵਾ। ਸੋ ਤੁਸੀਂ ਮੇਰੀਆਂ ਗੱਲਾਂ ਸੁਣ ਕੇ ਵੀ ਬੋਰ ਹੋ ਗਏ ਹੋਣੇ ਆ, ਪਰ ਕਦੀ ਕਦੀ ਗੱਲਾਂ ਕਰਨ ਨੂੰ ਜੀ ਕਰਦਾ ਵਾ। ਤੇ ਅੱਜ ਮੈਨੂੰ ਵੀ ਥੋੜ੍ਹਾ ਜਿਹਾ ਲੱਗਣ ਡਿਆ ਜਿੱਦਾਂ ਨਾ ਤਬੀਅਤ ਜਿਹੜੀ ਆ ਨਾ ਥੋੜ੍ਹੀ ਜਿਹੀ ਠੀਕ ਨਹੀਂ ਗੀ, ਮਤਲਬ ਜਿਸ ਤਰ੍ਹਾਂ ਨਾ ਥਕਾਵਟ ਟਾਈਪ ਦਾ ਲੱਗਣ ਡਿਆ ਵਾ। ਮੇਰੇ ਮੂੰਹ ਤੋਂ ਵੀ ਤੁਹਾਨੂੰ ਲੱਗਣ ਡਿਆ ਹੋਣਾ ਕਿ ਮੇਰੇ ਵਿੱਚ ਓਨੀ ਐਨਰਜੀ ਨਹੀਂ ਆ। ਮੈਂ ਫਿਰ ਵੀ ਮੈਂ ਜ਼ਬਰਦਸਤੀ ਜਿੱਦਾਂ ਵੀਡੀਓ ਬਣਾਉਣ ਡਈ ਆ ਤੇ ਐਨਰਜੀ ਨਹੀਂ ਆ। ਕਦੀ ਕਦੀ ਇੱਦਾਂ ਹੁੰਦਾ ਵਾ, ਕਿਉਂਕਿ ਕੱਲ੍ਹ ਮੈਂ ਗਈ ਹੋਸਪਿਟਲ ਤੇ ਉੱਥੇ ਮੈਂ ਨਾ ਥੱਕ ਗਈ, ਕਿਉਂਕਿ ਜਦੋਂ ਦੀ ਮੇਰੀ ਤਬੀਅਤ ਖਰਾਬ ਹੋਈ ਨਾ, ਉਦੋਂ ਤੋਂ ਮੈਂ ਨਾ ਬਹੁਤ ਛੇਤੀ ਕਦੀ ਕਦੀ ਥੱਕ ਵੀ ਜਾਂਦੀ ਆ ਜ਼ਿਆਦਾ। ਔਰ ਫਿਰ ਮੈਨੂੰ ਨਾ ਬਹੁਤ ਤੁਰਨਾ ਪਿਆ ਤੇ ਤੁਰਨਾ ਸਿਹਤ ਲਈ ਚੰਗਾ ਵਾ, ਸਭ ਤੋਂ ਚੰਗਾ ਵਾ ਜਦੋਂ ਤੁਹਾਡੀ ਤਬੀਅਤ ਲੇਕਿਨ ਠੀਕ ਹੋਵੇ, ਖਾਸ ਕਰਕੇ ਸਵੇਰ ਦੇ ਟਾਈਮ ਵਾਕ ਚੰਗੀ, ਅੱਗੋਂ ਪਿੱਛੋਂ ਵੀ ਤੁਰ, ਲੇਕਿਨ ਜੇ ਤਬੀਅਤ ਖਰਾਬ, ਬਹੁਤ ਜ਼ਿਆਦਾ ਤੁਰਨਾ ਪਿਆ, ਕਿਉਂਕਿ ਮੈਨੂੰ ਲਾਲਚ ਸੀ ਕਿ ਮੈਂ ਹੁਣ ਆਈ ਹਾਂ ਤੇ ਮੈਂ ਬਾਹਰੋਂ ਸਬਜ਼ੀ ਵੀ ਲੈ ਜਾਂ, ਮੈਂ ਫਿਰ ਮੈਡੀਕਲ ਤੋਂ ਦਵਾਈ ਵੀ ਲੈ ਲਾਂ, ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਆਪਣਾ ਕੋਈ ਮਤਲਬ ਜਿਸ ਤਰ੍ਹਾਂ ਬੈਂਕ ਦਾ ਕੰਮ ਉਹ ਵੀ ਕਰ ਲਾਂ। ਤੇ ਮੈਂ ਇੰਨਾ ਕੁ ਜ਼ਿਆਦਾ ਤੁਰੀ ਨਾ, ਮਤਲਬ ਬਹੁਤ ਜ਼ਿਆਦਾ ਤੁਰੀ ਤੇ ਉਹਦੇ ਨਾਲ ਹੀ ਮੈਨੂੰ ਥਕਾਵਟ ਹੋ ਗਈ। ਤੇ ਮੈਨੂੰ ਅਕਸਰ ਹੀ ਜਦੋਂ ਥਕਾਵਟ ਹੋ ਜਾਏ ਤੇ ਫਿਰ ਮੇਰਾ ਅਗਲੇ ਦਿਨ ਮੂੰਹ ਜਿਹੜਾ ਨਾ ਪੂਰਾ ਮੁਰਝਾ ਜਾਂਦਾ, ਓ ਮਾਈ ਇੱਦਾਂ ਬਣ ਜਾਂਦਾ ਜਿੱਦਾਂ ਨਾ ਪਤਾ ਨਹੀਂ ਕਿੰਨੇ ਕੁ ਚਿਰਾਂ ਦੀ ਮੈਂ ਬਿਮਾਰ ਹੁੰਦੀ ਹਾਂ, ਹੈ ਨਾ। ਤੇ ਬਾਕੀ ਜਿਹੜੇ ਕੰਮ ਉਹ ਤੇ ਆਪਾਂ ਕਰਨੇ ਹੀ ਆ, ਐਨਰਜੀ ਦੇ ਨਾਲ ਹੀ ਕਰੀਦੇ ਆ ਕੰਮ, ਇਹੋ ਜਿਹੀ ਗੱਲ ਨਹੀਂ, ਪਰ ਫਿਰ ਵੀ ਇੱਕ ਸਰੀਰ ਨੂੰ ਮਹਿਸੂਸ ਹੁੰਦਾ। ਸੋ ਦੇਖਦੇ ਅੱਜ ਕੀ ਕਰਨਾ ਵਾ। ਕੰਮ ਬੜੇ ਕਰਨ ਵਾਲੇ, ਜਿਹੜੇ ਮਰਜ਼ੀ ਕਰ ਲਓ, ਪਰ ਆਹ ਕੁ ਟਾਈਮ 'ਚ ਜਦੋਂ ਨਾਸ਼ਤਾ ਕਰ ਲਓ ਨਾ, ਇੱਕ ਵਾਰੀ ਆਲਸ ਬੜਾ ਪੈ ਜਾਂਦਾ ਵਾ, ਲੱਗਦਾ ਕਿ ਯਾਰ ਇਹ 1 ਘੰਟਾ ਰੁਕ ਕੇ ਕਰਾਂਗੇ, ਫਿਰ 1 ਘੰਟਾ ਕਦੋਂ 2-3 ਘੰਟਿਆਂ 'ਚ ਬਦਲ ਜਾਂਦਾ ਨਾ, ਪਤਾ ਨਹੀਂ ਲੱਗਦਾ। ਸੋ ਬਾਪ ਰੇ ਬਾਪ, ਬਹੁਤ ਚਿਰ ਗੱਲਾਂ ਕਰ ਲਈਆਂ, 6 ਮਿੰਟ ਹੋ ਗਏ ਗੱਲਾਂ ਕਰਦੇ ਨੂੰ ਸਾਨੂੰ ਲਗਾਤਾਰ ਇੱਕੋ, ਮਤਲਬ ਇੱਕੋ ਹੀ ਜਿਸ ਤਰ੍ਹਾਂ ਬੋਲਦੇ ਨਾ, ਇੱਕ ਹੀ ਜਗ੍ਹਾ ਬੈਠ ਕੇ ਇੱਕੋ ਸੀਨ ਦੇ ਵਿੱਚ। ਸੋ ਠੀਕ ਹੈ ਜੀ, ਮਿਲਦੇ ਆਪਾਂ ਅਗਲੇ ਸੀਨ ਦੇ ਨਾਲ। ਤੇ ਪਹਿਲਾਂ ਆਪਾਂ ਆਪਣੀ ਜਿਹੜੀ ਵੀਡੀਓ ਉਹਨੂੰ ਕਰ ਲਈਏ ਅਪਲੋਡ। ਸਾਡੀ ਵੀਡੀਓ ਜਿਹੜੀ ਕੱਲ੍ਹ ਦੀ ਅਪਲੋਡ ਹੋਣ ਵਾਲੀ ਆ, ਤੇ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਫਿਰ ਤੁਹਾਡੇ ਨਾਲ ਮਿਲਦੇ ਹਾਂ। ਕੁੰਡਾ ਆਉਂਦਾ ਨਾ ਸਾਰਾ?
ਹੈਂ?
ਕੁੰਡਾ ਕੁੰਡਾ ਸਾਰਾ।
ਆਵਾਜ਼ ਪਾਉਣੀ ਆ?
ਹਾਂ।
ਹਾਂ, ਸਾਰਾ ਆਉਂਦਾ, ਗੈਸ ਵੀ ਆਉਂਦੀ ਆ। ਇਹ ਵੀ ਆਉਂਦਾ।
ਹੁਣ ਘੱਟ।
ਜੀਰਾ ਨਾ ਬਾਅਦ ਚ ਪਾਉਂਦੇ ਆ, ਪਤਾ ਕਿਉਂ? ਕਿਉਂਕਿ ਤੇਲ ਸੜ ਜਾਂਦਾ ਵਾ ਨਾ, ਫਿਰ ਜਦੋਂ ਜੀਰਾ ਸਿੱਧਾ ਪਾ ਦਈਏ ਨਾ, ਤੇ ਜੀਰਾ ਜਿਹੜਾ ਸੜ ਜਾਂਦਾ ਤੇ ਉੱਤੇ ਉੱਤੇ ਸੜਿਆ ਸੜਿਆ ਤੇਲ ਦਾ। ਇਸ ਕਰਕੇ ਸਭ ਕੁਛ ਪਾ ਤਾ, ਹੁਣ ਆਪਾਂ ਜੀਰਾ ਪਾ ਦਿੰਦੇ ਹਾਂ।
ਮੰਮੀ।
ਹਾਂਜੀ।
ਤੇਲ ਦੀ کنی ودھیا آواز آؤندی اے نا، ਖੁਸ਼ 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 ਖੁਸ਼۔
ਜਦੋਂ ਤੇਲ ਦੀ ਆਵਾਜ਼ ਨਾ, ਆਵਾਜ਼ ਬੜੀ ਸੋਹਣੀ ਆਉਂਦੀ ਜਦੋਂ। ਪਾਣੀ ਪਾਉਣਾ ਥੋੜ੍ਹਾ جیہا۔ اج مڑ کے دُدھ وی پھڑ کے لیاؤنا، چنگا؟
ہیں؟
دُدھ وی پھڑ کے لیا کے نا، دُدھ لیا کے فیر پڑھن بہویں۔ چنگا؟ 2 منٹ۔ ਲਾਲ ہون دا پیاز۔ اج آپاں بناؤن لگے آں بڑی ودھیا جیہڑی نا سبزی، تے ایہہ وا چولاں دا سلونا۔ جدوں اسیں چھوٹے ہوندے سی نا، تے اودوں ایہنوں چولاں دا سلونا ہی کہندے سی۔ کی بناؤنا اج؟ چولاں دا سلونا۔ کیونکہ پہلاں دے ٹائم چ سارے لوک جیہڑے پہلاں پاکستان توں آئے سی نا، تے اوہ اوہناں دی جیہڑی بولی سی نا، اوہ سلونا ہی بولدے سی۔ اج وی اوہ لوک پاکستانی جیہڑے سالن بولدے آ، سبزی نوں نا سالن بولدے آ۔ تے اج کل فیر ہولی ہولی ساڈے لوک سبزی بولن لگ پئے، پر اسیں چھوٹے ہوندے سنیا سی کہ سلونا بناؤنا، اج کی سلونا بنایا۔ تے اج میں اوہی بولیا کہ اج اسیں بناؤن لگے چولاں دا سلونا۔ تے کیہنے کیہنے بنایا چولاں دا سلونا تے کیہنوں کیہنوں بڑا پسند آ؟ ایدھر آپاں مصالحہ مسولہ پا تا، ہن لگے وچ تھوڑی جیہی ہلدی پا دیندے آں۔ جیہڑے آپاں روز دیہاڑی چیزاں بناؤندے آں، آپاں نوں پتا ہی ہوندا کہ کیہڑی چیز چ آپاں کنی کو چیز پاؤنی آ تے کنا کو سواد آؤنا۔ آہ آپاں نا مصالحہ جیہڑا گھر دا ہی کٹیا سی، کیونکہ دھپ ہن لگن نہیں ڈئی تے مصالحہ جیہڑا ختم ہویا، تے میں جنا کو مینوں لوڑ سی نا اونا کٹیا، اندازے جیہے پا لیا میں وچ۔ میں کہیا چل تھوڑا جیہا اینا کو بھن بھن کے کٹ لیا، نہیں تے سبزی مصالحے بناں چنگی نہیں لگدی تے بازار والا مینوں پسند نہیں ہیگا، بازار والا۔ ونش، تینوں پسند آؤنی سبزی۔ توں اگے وی کھادی آ۔
کتھوں بنی آ؟
ہاں، کتھوں بنی آ؟ چولاں توں۔ ایدھر آپاں چول جیہڑے دھو کے، دھو کے، دھو کے۔
کھایو کچے ماڑے۔
کچے؟ کچے چولاں دا کی کھانا؟
تھوڑے جیہے۔
ڈھڈ پیڑ ہوؤ بیٹا، کچے نہیں۔
کوئی گل نہیں۔ گلے آ۔
ہاں، دھوتے ہوئے آ نا۔
اوہو۔
دھوتے سی۔ آ لے ایدھر، ہن آپاں ایہدے چ پاؤن لگے آں۔ ایہناں نوں آپاں نا ابلدے پانی دے وچ پا کے نا تے اک واری نچوڑ کے کڈھ لیا، تھوڑا ہلکا جیہا وچ لون پا لیا سی، سکیاں نہیں سی۔ آپاں بھن لیندے آں۔ تے ہن آہ ویکھ، وچ ਹੈਲੋ, ਸਬਜ਼ੀ ਆਪਣੀ ਬਣ ਗਈ ਹੈ ਚੌਲਾਂ ਦੀ ਤੇ ਇੱਧਰ ਆਪਾਂ ਫੁਲਕੇ ਵੀ ਤਿਆਰ ਕਰ ਲਏ ਤੇ ਸਭ ਤੋਂ ਪਹਿਲਾਂ ਦੇਣੇ ਬੇਬੇ ਨੂੰ ਤੇ ਫਿਰ ਦੇਵਾਂਗੇ ਵੰਸ਼ ਨੂੰ ਤੇ ਮੈਂ ਵੀ ਖਾਊਂਗੀ। ਟਾਈਮ 8:30 ਹੋ ਗਿਆ ਸੀ। ਸੋ ਵੀਡੀਓ ਚੰਗੀ ਲੱਗੀ ਤੇ।